ਆਈਫੋਨ ਤੇ ਸਪੈਸ਼ਲ ਧਮਾਕਾ ਸਕੀਮਾਂ ਆ ਗਈਆਂ ਆ, ਬਿਨਾਂ ਵਿਆਜ ਤੋਂ ਤੇ ਬਿਨਾਂ ਕੋਈ ਪੈਸੇ ਪਹਿਲਾਂ ਦਿੱਤੇ। ਇੱਕ ਵੀ ਰੁਪਈਆ ਵਾਧੂ ਖਰਚਾ ਨਹੀਂ, ਜਿੰਨੇ ਦਾ ਫੋਨ ਹੋਏਗਾ ਉਨੇ ਪੈਸੇ ਕਿਸ਼ਤਾਂ ਵਿੱਚ ਦੇਣੇ ਨੇ। ਔਰ ਪਰਮਾਰ ਵਾਲੇ ਵੱਲੋਂ ਗਿਫਟ ਨਾਲ ਅਲੱਗ ਤੋਂ ਫ੍ਰੀ ਮਿਲਣਗੇ। ਧਮਾਕਾ ਹੈਗਾ, ਦਿਨ ਕਿਹੜੇ ਕਿਹੜੇ ਆ? 20 ਨਵੰਬਰ ਤੋਂ ਸ਼ੁਰੂ ਆ, 20, 21, 22, 23, 24 ਤੇ 25। 25 ਤਰੀਕ ਨੂੰ ਖਤਮ ਹੋ ਜਾਣਾ ਇਹ। ਆਈਫੋਨ ਜੋ 13 ਆ, ਉਹ ਮਿਲਣਾ ਹੈਗਾ ਆ 45,990 ਰੁਪਏ ਦਾ। ਅਨਐਕਟਿਵ ਸੈੱਟ, ਮਤਲਬ ਕੋਈ ਕਟਿੰਗ ਵਾਲਾ ਮਾਲ ਨਹੀਂ ਹੋਏਗਾ, ਬਕਾਇਦਾ ਇੰਡੀਅਨ ਸੈੱਟ ਹੋਏਗਾ, ਵਿਦ ਬਿੱਲ ਹੋਏਗਾ ਤੇ ਆਪਣੇ ਵਿਦ ਮੈਪਿੰਗ ਵਾਲਾ ਹੋਏਗਾ। ਤੇ ਕਿਸ਼ਤਾਂ ਹੋਣਗੀਆਂ 18 ਕਿਸ਼ਤਾਂ 2550 ਰੁਪਏ ਦੀਆਂ, ਕੋਈ ਐਕਸਟਰਾ ਪੈਸੇ ਹੋਰ ਨਹੀਂ ਦੇਣੇ ਤੁਸੀਂ। ਔਰ ਈਵਨ that Bajaj finance ਵਿੱਚ ਸਕੀਮਾਂ ਉਪਲਬਧ ਆ। ਆਈਫੋਨ 16 ਲੈਣਾ ਆ 69,990 ਰੁਪਏ ਦਾ, ਔਰ ਆਪਣੇ 24 ਕਿਸ਼ਤਾਂ ਹੋਣਗੀਆਂ 2916 ਰੁਪਏ ਦੀਆਂ। ਇਸ ਤੋਂ ਬਾਅਦ ਆਈਫੋਨ 17 ਲੈਣਾ ਆ, 24 ਕਿਸ਼ਤਾਂ ਹੋਣਗੀਆਂ 3458 ਰੁਪਏ ਦੀ, 82,990 ਰੁਪਏ ਦਾ। ਜਾਣੀ ਕਿ ਕਹਿਣ ਦਾ ਭਾਵ ਕੀ ਆ, ਇੰਨੇ ਪੈਸੇ ਦੇਣੇ ਆ, ਕੋਈ ਐਕਸਟਰਾ ਖਰਚਾ ਨਹੀਂ, ਕੋਈ ਛੁਪਿਆ ਖਰਚਾ ਨਹੀਂ ਹੈਗਾ। ਤੇ ਇਸ ਤੋਂ ਬਾਅਦ ਕੋਈ ਤੁਹਾਨੂੰ ਆਪਣੇ ਪ੍ਰੋਸੈਸਿੰਗ ਫੀਸ ਨਹੀਂ ਦੇਣੀ ਪੈਣੀ, ਕੋਈ 1 ਰੁਪਈਆ ਪਹਿਲਾਂ ਨਹੀਂ ਦੇਣਾ ਪੈਣਾ, ਬਿਨਾਂ ਪੈਸੇ ਸੈੱਟ ਲੈ ਜਾਓ। ਔਰ ਇੱਥੇ ਬਸ ਨਹੀਂ, ਇਹਦੇ ਨਾਲ ਤੁਹਾਨੂੰ ਆਈਫੋਨ ਦੇ ਨਾਲ ਸਪੈਸ਼ਲ ਅਸੀਂ ਤੁਹਾਨੂੰ ਦੇਵਾਂਗੇ wireless power bank free, wireless power bank free ਜਿਹੜੀ ਹੋਏਗਾ ਪਰਮਾਰ ਵਾਲੇ ਪਾਸੋਂ ਸਪੈਸ਼ਲ ਧਮਾਕਾ। ਤੇ ਆਪਣੀ ਪਾਵਰ ਬੈਂਕ ਆ ਤੁਹਾਡੀ ਆਪਣੇ ਚਾਰਜ ਕਰੇਗੀ ਤੁਹਾਡੇ ਫੋਨਾਂ ਨੂੰ ਪ੍ਰੋਪਰ। ਆਈਫੋਨ ਵਾਲੇ ਜਿਹੜੇ ਆਪਣੇ ਫੋਨ ਆ, ਵਾਇਰਲੈਸ ਪਾਵਰ ਬੈਂਕ ਹੋਏਗੀ ਇਹ। ਔਰ ਇਸ ਤੋਂ ਬਾਅਦ ਇੱਥੇ ਬਸ ਨਹੀਂ, ਜੇ ਤੁਸੀਂ ਮੰਨ ਲਓ ਕਿ EMI ਨਹੀਂ ਕਰਨੀ ਆ ਤਾਂ ਇਹਦੇ ਕ੍ਰੈਡਿਟ ਕਾਰਡਾਂ ਉੱਤੇ ਲੈਸ ਚੱਲਦੀ ਆ SBI ਔਰ ICICI ਤੇ। 13 ਤੇ ਚੱਲਦੀ ਹੈਗੀ 5000 ਰੁਪਈਆ, 16 ਤੇ ਚੱਲਦੀ ਹੈਗੀ 6000 ਰੁਪਈਆ, 17 ਉੱਤੇ ਚੱਲਦੀ ਹੈਗੀ 6000 ਰੁਪਈਆ। ਇਹਦੇ ਵਿੱਚ ਤੁਹਾਨੂੰ ਦੱਸ ਦਵਾਂ ਕਿ ਜਿਹੜੇ ਇਹ ਲੈਸਾਂ ਜਿਹੜੇ ਚੱਲਦੀਆਂ, ਇਹਦੇ ਤੇ ਜਿਹੜਾ ਸਵੈਪ ਖਰਚਾ ਜਿਹੜਾ ਤੁਹਾਡਾ ਉਹ ਨਹੀਂ ਲਿਆ ਜਾਵੇਗਾ ਕ੍ਰੈਡਿਟ ਕਾਰਡ ਦੇ ਉੱਤੇ ਵੀ। ਔਰ ਇਸ ਤੋਂ ਬਾਅਦ ਕਿੱਦਾਂ ਆ ਕਿ ਸੈੱਟ ਸਾਡੇ ਕੋਲ ਅਵੇਲੇਬਲ ਹੈਗੇ ਆ, ਸਾਰੇ ਅਵੇਲੇਬਲ ਹੈਗੇ ਆ, ਜਿੰਨੇ ਵੀ ਹੈਗੇ ਆਈਫੋਨ ਦੇ ਹੈਗੇ ਆ। ਤੇ ਔਰ ਸਕੀਮਾਂ ਜਿਹੜੀਆਂ ਨਾਲ ਦੇ ਨਾਲ ਤੁਹਾਨੂੰ ਇੱਕ ਗਲਾਸ ਗਾਰਡ ਜਿਹੜਾ ਆ, ਜਿਹੜਾ ਆਈਫੋਨ ਤੇ ਲੱਗਣਾ ਗਲਾਸ ਗਾਰਡ ਆ, ਉਹ ਵੀ ਤੁਹਾਨੂੰ ਜਿਹੜਾ ਬਿਲਕੁਲ ਫ੍ਰੀ ਦਿੱਤਾ ਜਾਵੇਗਾ। ਤੇ ਸੋ ਧਿਆਨ ਦੇਣਾ, ਦਿਨ ਹੈਗੇ ਆ, ਦੱਸ ਦੇ ਜਾਵੇ ਮਾੜਾ ਜਿਹਾ।
6 ਦਿਨ।
6 ਦਿਨ, 20।